ਅੱਗੇ ਅੱਗੇ ਹੈ ਨਹੀਂ, ਉਹ ਤਾਂ ਅੱਗੇ ਖੜ ਜਾ ਉਰੀ।
ਮੈਂ ਨੰਬਰ ਮੈਨੂੰ ਦੇ ਦਿਓ, ਮੈਂ ਤੁਹਾਨੂੰ ਭੇਜ ਵੀ ਦਊਂਗਾ।
ਕੱਢੋ ਪ੍ਰਿੰਟ ਜੀ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਐਸਆਈ ਹਰਸ਼ਦੀਪ ਗਰਗ ਹੈ ਜੀ।
ਜੀ ਹਰਸ਼ਦੀਪ ਜੀ, ਅੱਜ ਬਾਜ਼ਾਰ ਦੇ ਵਿੱਚ ਚਲਾਨ ਕੱਟ ਰਹੇ ਹੋ, ਕੀ ਮਾਮਲਾ ਜਿਹੜਾ ਸਾਰਾ ਇਹ?
ਇਹ ਐਕਚੁਅਲ ਜੀ ਰੈਗੂਲਰ ਚੈਕਿੰਗ ਹੈ। ਜਿਵੇਂ ਆਪਾਂ ਦੇਖਦੇ ਹਾਂ ਡੇਲੀ ਬਾਜ਼ਾਰਾਂ 'ਚ ਲੋਕੀ ਰੋਂਗ ਪਾਰਕਿੰਗ ਕਰ ਦਿੰਦੇ ਆ, ਠੀਕ ਹੈ, ਤੇ ਸੀਟ ਬੈਲਟ ਨਹੀਂ ਲਾਉਂਦੇ, ਨੰਬਰ ਪਲੇਟਾਂ ਨਹੀਂ ਲੱਗੀਆਂ ਹੁੰਦੀਆਂ ਕਈਆਂ ਤੇ। ਤੇ ਇਹ ਰੈਗੂਲਰ ਚੈਕਿੰਗ ਹੈ, ਅਸੀਂ ਮਤਲਬ ਮਸ਼ੀਨ ਨਾਲ ਚਲਾਨ ਕੱਟ ਰਹੇ ਹਾਂ ਇਹਨਾਂ ਦੇ। ਤੇ ਇੱਕ ਤਰ੍ਹਾਂ ਦਾ ਇਹ ਡਰ ਦਾ ਕੰਮ ਕਰਦਾ ਸ਼ਹਿਰ 'ਚ, ਲੋਕੀ ਰੂਲ ਫੋਲੋ ਕਰਦੇ ਇਹਦੇ ਕਰਕੇ। ਠੀਕ ਹੈ, ਇਹਦੇ ਨਾਲ ਮਤਲਬ ਆਪਾਂ ਸ਼ਹਿਰ ਨੂੰ ਸੁਰੱਖਿਆ ਦੇ ਸਕਦੇ ਹਾਂ।
ਸਰ, ਅੱਜ ਬਾਜ਼ਾਰ ਦੇ ਵਿੱਚ ਚਲਾਨ ਕਰੇ ਨੇ, ਕਿੰਨੇ ਕੁ ਚਲਾਨ ਨੇ ਜਿਹੜੇ ਕਰੇ ਨੇ?
ਇਹ ਅਸੀਂ ਜੀ 15 ਤੋਂ 20 ਦੇ ਕਰੀਬ ਚਲਾਨ ਕੀਤੇ ਆ, ਜਿਨ੍ਹਾਂ 'ਚ ਜ਼ਿਆਦਾਤਰ ਰੋਂਗ ਪਾਰਕਿੰਗ ਦੇ ਆ।
ਸਰ, ਕੁਝ ਲੋਕਾਂ ਨੂੰ ਅਵੇਅਰ ਵੀ ਕਰਿਆ, ਕਿਉਂਕਿ ਬਾਜ਼ਾਰ ਦੇ ਵਿੱਚ ਜਦੋਂ ਗੱਡੀਆਂ ਲੈ ਕੇ ਆਉਂਦੇ ਨੇ, ਬਹੁਤ ਜ਼ਿਆਦਾ ਅਸੀਂ ਕਹਿ ਸਕਦੇ ਹਾਂ ਰਸ਼ ਵੀ ਹੁੰਦਾ।
ਬਿਲਕੁਲ ਅਵੇਅਰ ਕੀਤਾ ਜੀ ਇਹਨਾਂ ਨੂੰ, ਇਹ ਚਲਾਨ ਦੇ ਥਰੂ ਵੀ ਅਵੇਅਰ ਕੀਤਾ ਤੇ ਬੋਲ ਕੇ ਵੀ ਅਵੇਅਰ ਕੀਤਾ।
ਜੀ ਸਰ, ਲੋਕਾਂ ਨੂੰ ਕੋਈ ਮੈਸੇਜ ਵਗੈਰਾ ਦੇਣਾ ਚਾਹੋਗੇ?
ਮੈਸੇਜ ਇਹੀ ਹੈ ਜੀ, ਰੂਲ ਫੋਲੋ ਕਰੋ, ਇਹ ਤੁਹਾਡੀ ਭਲਾਈ ਹੈ, ਠੀਕ ਹੈ, ਸਾਡਾ ਸਾਥ ਦਿਓ। Thank you.